ਬਾਈ ਜੀ, ਜਿਹੜਾ ਤੁਸੀਂ ਇਹ ਕੰਮ ਕਰਦੇ ਹੋ, ਕਦੋਂ ਤੋਂ ਸ਼ੁਰੂ ਕਰਨ ਲੱਗੇ ਸੀ ਇਹ?
ਇਹ ਜ਼ਿਆਦਾਤਰ ਮੈਨੂੰ ਹੋ ਤਾਂ ਵੈਸੇ B.A ਕਰਕੇ ਤੇ ਉਦੋਂ ਬਾਅਦ ਮੈਨੂੰ ਥੋੜਾ ਟਾਈਮ ਹੀ ਮਤਲਬ ਕਿ ਬੇਰੁਜ਼ਗਾਰ ਜਾਂ ਉਹ ਘੁੱਕਿਆ।
ਤੁਸੀਂ B.A ਕੀਤੀ ਹੈ ਤੁਹਾਡੀ?
ਹਾਂ।
ਸਰਟੀਫਿਕੇਟ ਹੈਗਾ?
ਹਾਂ, ਸਭ ਕੁਝ ਹੈਗਾ।
ਦਿਖਾ ਸਕਦੇ ਹੋ?
ਹਾਂ, ਦਿਖਾਵਾਂਗੇ ਜ਼ਰੂਰ।
ਠੀਕ ਹੈ ਜੀ।
ਤੇ ਮਤਲਬ ਕਿ ਉਦੋਂ ਬਾਅਦ ਇਹ ਫਿਰ ਮੈਂ ਛੱਡਿਆ ਹੀ ਨਹੀਂ ਕੰਮ, ਕਿਉਂ ਇੱਕ ਤਾਂ ਗਰੀਬੀ 'ਚ ਇੱਕ ਮਿਹਨਤ ਇਹੀ ਜੀ ਮਿਲਦੀ ਸੀ।
ਹਾਂਜੀ।
ਬੇਰੁਜ਼ਗਾਰ ਸੀ।
ਹਾਂਜੀ।
ਪਰ ਇਹ ਹੁਣ ਮੇਰੀ ਦੁਕਾਨਦਾਰੀ ਬਣ ਗਈ।
ਠੀਕ ਹੈ ਜੀ।
ਠੀਕ ਹੈ ਕਿ ਨਹੀਂ? ਇਹਨੂੰ 10 12 ਸਾਲ ਹੋ ਗਏ ਮੈਨੂੰ ਕੰਮ ਕਰਦੇ ਨੂੰ। ਵੈਸੇ ਕੰਮ ਮੇਰਾ ਸਿੱਖਿਆ ਪਟਿਆਲੇ ਤੋਂ।
ਠੀਕ ਹੈ ਜੀ।
ਠੀਕ ਹੈ ਕਿ ਨਹੀਂ? ਇਹ ਕੰਮ ਮਤਲਬ ਕਿ ਇਹ ਜੱਦੀ ਕੰਮ ਆ ਗਿਆ ਆਪਣਾ।
ਠੀਕ ਹੈ ਜੀ। ਜੱਦੀ ਕੰਮ ਜੀ।
ਜਿਵੇਂ ਜੱਦੀ ਵੈਦ ਹੁੰਦੇ ਨੇ, ਪਰ ਇਹ ਜੱਦੀ ਕੰਮ ਆ ਗਿਆ ਸਾਡਾ।
ਠੀਕ ਹੈ ਜੀ।
ਠੀਕ ਹੈ ਕਿ ਨਹੀਂ? ਜ਼ਿਆਦਾਤਰ ਬਾਜੀਗਰ ਬਰਾਦਰੀ ਨੂੰ ਮੈਂ ਬਿਲੋਂਗ ਕਰਦਾ।
ਹਾਂਜੀ।
ਠੀਕ ਹੈ ਕਿ ਨਹੀਂ? ਤੇ ਜੱਦੀ ਕੰਮ ਆ ਗਿਆ ਸਾਡਾ।
ਹਾਂ ਹਾਂ।
ਤੇ ਇਹ ਗੱਲ ਹੈ।
ਜੱਦੀ ਤੁਹਾਡਾ ਕੰਮ ਆ ਗਿਆ ਤੇ ਤੁਸੀਂ ਫਿਰ ਪਹਿਲਾਂ ਝੋਪੜੀਆਂ ਬਣਾਉਂਦੇ ਸੀ?
ਹਾਂ, ਝੌਂਪੜੀਆਂ ਬਣਾਉਂਦੇ ਪਹਿਲਾਂ, ਕੱਲੀਆਂ ਝੌਂਪੜੀਆਂ। ਉਦੋਂ ਬਾਅਦ ਇਹ ਸਟਾਰਟ, ਇਹ ਫਿਰ ਜ਼ਿਆਦਾ ਸਟਾਰਟ ਛੱਤਾਂ ਦਾ ਹੀ ਹੋ ਗਿਆ, ਝੌਂਪੜੀਆਂ ਦਾ ਤਾਂ ਟਾਈਮ ਹੀ ਨਹੀਂ ਲੱਗਦਾ ਹੈ।
ਝੋਪੜੀਆਂ ਅੱਜ ਕੱਲ੍ਹ ਬਣਾਉਂਦੇ ਵੀ ਨਹੀਂ ਹੋਣੇ।
ਨਾ, ਬਣਾਉਂਦੇ ਬਹੁਤ ਹੈ।
ਠੀਕ ਹੈ ਜੀ।
ਸਰਕੜੇ ਦੀਆਂ ਜ਼ਿਆਦਾ ਆਹ ਟ੍ਰੈਂਡ ਹੈ, ਸਰਕੜਾ ਤੇ ਆ ਮਤਲਬ ਕਿ ਪੰਨੀ ਦਾ।
ਪੰਨੀ ਵੀ ਅੱਜ ਕੱਲ੍ਹ ਖਤਮ ਹੋ ਗਈ, ਤੁਸੀਂ ਕਿੱਥੋਂ ਨੂੰ ਮਿਲ ਜਾਂਦੀ ਹੈ ਇਹ?
ਹਾਂ, ਪੰਨੀ ਖਤਮ ਹੋ ਗਈ। ਪੰਨੀ ਜ਼ਿਆਦਾਤਰ ਕਈ ਸੇਮ ਵਾਲੇ ਇਲਾਕਿਆਂ 'ਚੋਂ ਮਿਲ ਜਾਂਦੀ ਹੈ ਜਿਵੇਂ।
ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਜੀ Akashdeep Dairy Farm YouTube channel ਤੇ। ਮੈਂ ਤੁਹਾਡਾ ਆਪਣਾ ਹਰਦੀਪ ਸਿੰਘ ਬਟਰੁੱਖਾਂ। ਆਪਾਂ ਅੱਜ ਸਰਾਕੜਿਆਂ ਦੀ ਤੁਹਾਨੂੰ ਜਿਹੜੇ ਪੂਲਿਆਂ ਦੇ ਬਣਦੇ ਨੇ ਨਾ ਛੱਪਰ, ਉਹਨਾਂ ਦੀ ਆਪਾਂ ਤੁਹਾਨੂੰ ਜਾਣਕਾਰੀ ਦੇਣੀ ਹੈ। ਤੇ ਇੱਕ ਬਾਈ ਮਿਲਿਆ, ਇੱਧਰ ਹੈਗਾ ਪਿੰਡ, ਪਿੰਡ ਨਹੀਂ ਸੌਰੀ ਸ਼ਹਿਰ ਮਾਨਸਾ, ਇੱਧਰ ਹੈਗਾ ਮੌੜ ਮੰਡੀ। ਆਪਾਂ ਮਾਨਸਾ ਖੜਿਆ ਰੋਡ ਦੇ ਉੱਤੇ ਤੇ ਉੱਥੇ ਬਾਈ ਨੇ ਬਣਾਇਆ ਇਹ, ਮੈਨੂੰ ਬਹੁਤ ਵਧੀਆ ਲੱਗਿਆ ਤੇ ਬਾਈ ਤੋਂ ਆਪਾਂ ਪੁੱਛਦੇ ਹਾਂ ਸਾਰੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਜਿਹੜਾ ਇਹ ਤੁਹਾਡਾ ਸਿਸਟਮ ਹੈ, ਇਹ ਕੀ ਹਿਸਾਬ ਕਿਤਾਬ ਹੈ, ਕਿਵੇਂ ਤੁਸੀਂ ਮਾੜਾ ਜਾਣਕਾਰੀ ਦਿਓ ਇਹਦੇ ਬਾਰੇ।
ਇਹ ਹੈ ਤਾਂ ਸਕੁਅਰ ਫੁੱਟਾਂ ਦੇ ਮੁਤਾਬਕ, ਤੇ ਬਾਕੀ ਜਿਹੜਾ ਰੇਟ ਹੈ, ਰੇਟ ਵਾਧਾ ਘਟਦਾ ਰਹਿੰਦਾ, ਪੱਕਾ ਰੇਟ ਤਾਂ ਤਾਂ ਨਹੀਂ ਦੱਸ ਸਕਦੇ।
ਜੀ।
ਠੀਕ ਹੈ ਕਿ ਨਹੀਂ?
ਠੀਕ ਹੈ ਜੀ।
ਤੇ ਬਾਕੀ ਇਹ ਸਕੁਅਰ ਫੁੱਟਾਂ ਦੇ ਮੁਤਾਬਕ ਹੈ, ਜਾਂ ਜੇ ਮਤਲਬ ਕਿ ਕੋਈ ਠੇਕਾ ਕਹੇ ਤਾਂ ਠੇਕਾ ਵੀ ਕਰ ਲੈਂਦੇ ਹਾਂ।
ਜਿਹੜਾ ਆਹ ਇੰਨਾ ਬਣਿਆ ਹੋਇਆ ਹੈ, ਜੇ ਕਿਸੇ ਨੇ ਬਣਵਾਉਣਾ ਹੋਵੇ, ਅਗਲੇ ਕੋਲੇ ਆਪਦਾ ਮਟੀਰੀਅਲ ਹੋਵੇ, ਤੁਸੀਂ ਫਿਰ ਕੀ ਹਿਸਾਬ ਕੀ ਪੈਸੇ ਲੈਂਦੇ ਹੋ?
ਹਾਂ ਹਾਂ, ਉਹ ਫਿਰ ਅੱਧਾ ਰੇਟ ਘਟ ਜਾਂਦਾ।
ਪੈਸੇ ਕਿੰਨੇ ਕਾ ਫਿਰ ਵੀ ਜੇ ਹੁਣ ਕਿਸੇ ਨੇ ਆਪਣੇ ਵੀਡੀਓ ਰਾਹੀਂ ਦੇ 10 ਰੁਪਏ ਸਕੁਅਰ ਫੁੱਟ ਹੋ ਗਿਆ।
ਜਿਵੇਂ 10 ਰੁਪਏ ਸਕੁਅਰ ਫੁੱਟ। ਹਾਂ, ਇਹ ਬਣਵਾਈ ਹੈ ਸਾਡੀ।
ਇਹਦੇ ਵਿੱਚ ਤੁਹਾਡੀ ਤੁਸੀਂ ਕੁਝ ਨਹੀਂ ਦੇਣਾ, ਤੁਸੀਂ ਪੈਸੇ ਲਓਗੇ ਇਕੱਲੇ, ਸਮਾਨ ਅਗਲਾ ਲਿਆਊ।
ਹਾਂ ਹਾਂ,
ਜੇ ਤੋਂ ਬਣਿਆ ਬਣਾਇਆ ਲੈਣਾ ਹੋਵੇ ਫੇਰ?
ਜੇ ਬਣਿਆ ਬਣਾਇਆ ਲੈਣਾ ਹੋਵੇ ਮੌਕੇ ਰੇਟ ਤਾਂ ਯਾਰ ਵਾਧੇ ਘਟਦੇ ਰਹਿੰਦੇ ਆ। ਹੁਣ ਜਿਵੇਂ ਕੋਈ 3500 ਦਾ ਹੈ, ਕੋਈ 4000 ਦਾ ਹੈ, ਕੋਈ 4500 ਦਾ ਹੈ।
ਠੀਕ ਹੈ, ਠੀਕ ਹੈ, ਓਕੇ।
ਜਿਵੇਂ ਆਹ ਛੱਲੇ ਲਾਉਣੇ ਨੇ, ਆਹ ਝਾਲਰ ਹੈ, ਜੇ ਇਹ ਕਾਨੀ ਹੁੰਦੀ ਹੈ, ਕਾਨੀ।
ਇਹ ਕਾਹਦਾ ਜੀ? ਇਹ ਇਸ ਦੀ ਲੱਗੂਗੀ?
ਹਾਂ।
ਇਹ ਜੇ ਮਤਲਬ ਕਿ ਰੇਟ ਇਹਦਾ ਵਧਾਉਣਾ ਹੈ ਤਾਂ ਇਹਨੂੰ ਡਿਜ਼ਾਈਨ ਦੇ ਵਿੱਚ ਲਹਿਰੀਆ, ਜਿਵੇਂ ਲਹਿਰੀਆ ਡਿਜ਼ਾਈਨ ਜਾਂ ਹਰੀ ਚਾਦਰ ਪਾ ਕੇ ਜਾਂ ਕਲਰ ਮਾਰ ਕੇ ਫੇਰ ਲੱਗਦੀਆਂ ਨੇ।
ਹਾਂ, ਇਹ ਸਾਈਡਾਂ ਤੇ ਇਸ ਦੀ ਲਾਉਂਗੇ, ਮੇਰਾ ਮਤਲਬ ਕਹਿਣ ਦਾ।
ਹਾਂ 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 ਹਾਂ, ਡਿਜ਼ਾਈਨ ਬਣ ਜੂਗਾ ਉਹ।
ਠੀਕ ਹੈ, ਇਹਦੀ ਡਿਜ਼ਾਈਨ ਬਣ ਜੂ ਵਧੀਆ, ਸੋਹਣਾ ਲੱਗੂਗਾ। ਠੀਕ ਹੈ।
ਤੇ ਜਿਵੇਂ ਕੋਠੀਆਂ ਦੇ ਵਿੱਚ ਲਾਉਣਾ ਹੈ ਆਪਾਂ ਜਾਂ ਝੌਂਪੜੀਆਂ ਦੇ ਵਿੱਚ ਲਾਉਣਾ ਹੈ, ਠੀਕ ਹੈ ਕਿ ਨਹੀਂ?
ਹੂੰ ਹੂੰ।
ਤੇ ਉਹ ਚੀਜ਼ ਫਿਰ ਇਹ ਡਿਜ਼ਾਈਨ ਬਣ ਜਾਂਦਾ। ਠੀਕ ਹੈ ਕਿ ਨਹੀਂ?
ਤੇ ਰਹੀ ਗੱਲ ਇਹਦੀ, ਜੇ ਆਪਾਂ ਚੱਕਦੇ ਆ ਮੁੱਚਦਾ ਵੀ ਨਹੀਂ, ਤੇ ਇਹਦੇ ਵਿੱਚ ਪਾਣੀ ਵੜ ਜਾਂਦਾ?
ਨਹੀਂ ਨਹੀਂ ਨਾ, ਪਾਣੀ ਇਹਦੇ ਉੱਤੇ ਕਾਗਜ਼ ਲਾਜ਼ਮੀ ਪਊਗਾ, ਗਾਰਾ ਪਊਗਾ।
ਹਾਂ,
ਜਦੋਂ ਆਪਾਂ ਤਾਹਾਂ ਚੜ੍ਹਦੇ ਆਂ ਤੇ ਕੋਈ ਇਹਦੇ ਖਤਰੇ ਵਾਲੀ ਗੱਲ ਨਹੀਂ ਹੈਗੀ। 10 ਬੰਦੇ ਚੜ੍ਹਨ, 5 ਬੰਦੇ ਚੜ੍ਹਨ, ਜਿਵੇਂ ਮਰਜ਼ੀ ਤੁਰੇ ਫਿਰਨ, ਠੀਕ ਹੈ ਕਿ ਨਹੀਂ?
ਠੀਕ ਹੈ। ਹੂੰ,
ਹੇਠਲਾ ਸਕੰਜਾ ਤਾਂ ਤੁਹਾਡਾ ਕਾਮਯਾਬ ਹੋਣਾ ਚਾਹੀਦਾ, ਠੀਕ ਹੈ ਕਿ ਨਹੀਂ?
ਓਕੇ। ਹੂੰ
ਤੇ ਵੈਸੇ ਬੰਦਾ ਜਿਵੇਂ ਮਰਜ਼ੀ ਤੁਰ ਫਿਰ ਸਕਦਾ। ਇਹ 3 ਇੰਚ ਮੋਟੀ ਪਲੇਟ ਹੁੰਦੀ ਹੈ।
ਹੂੰ
ਕੇਰਾਂ ਇਹ ਐਸ ਕੋਡ ਸਰਕੜਾ ਪਾਇਆ ਹੁੰਦਾ, ਦੂਜਾ ਇਹ ਐਸ ਕੋਡ ਸਰਕੜਾ ਪਾਇਆ ਹੁੰਦਾ, ਦੋ ਕੋਡ ਹੁੰਦੇ ਨੇ ਇਹਦੇ।
ਹੂੰ ਜੀ।
ਇਹ 3 ਇੰਚੀ ਮੋਟੀ ਪਲੇਟ ਦਿੰਨੇ ਅਸੀਂ, ਠੀਕ ਹੈ ਕਿ ਨਹੀਂ?
ਇਹ ਅੱਜ ਕੱਲ ਪੁਰਾਣੀਆਂ ਚੀਜ਼ਾਂ ਨੇ ਇਹ, ਅੱਜ ਕੱਲ ਸਲੇਟਾਂ ਪੈ ਗਈਆਂ, ਸਲੇਟਾਂ ਦੇ ਥੱਲੇ ਜਿਹੜੇ ਪਸ਼ੂ ਰਹਿੰਦੇ ਨੇ ਉਹ ਗੱਭਣ ਨਹੀਂ ਰਹਿੰਦੇ, ਜੇ ਗੱਭਣ ਰਹਿ ਵੀ ਗਿਆ ਤਾਂ ਬੱਚਾ ਡੇਗਦੇ ਨੇ, ਕਿਉਂਕਿ ਉਹਨਾਂ ਦੇ ਵਿੱਚ ਤਪਸ ਜ਼ਿਆਦਾ ਪੈਂਦੀ ਹੈ।
ਹਾਂ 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 ਹਾਂ। ਹੂੰ ਹੂੰ। ਤਪਸ।
ਇਹ ਆ ਜਿਹੜਾ ਬਹੁਤ ਆਰਾਮਦਾਇਕ ਚੀਜ਼ ਹੈ।
ਹੂੰ।
ਇਹ ਤੁਹਾਡਾ ਬਣਾਉਣ ਦਾ ਵਿਚਾਰ ਕਿਵੇਂ ਆਇਆ ਜੀ ਇੱਧਰ ਨੂੰ, ਕਿ ਤੁਸੀਂ ਪਹਿਲਾਂ ਤੋਂ ਕਦੋਂ ਕਦੋਂ ਕੰਮ ਕਰਦੇ ਹੋ?
ਅਸਲ ਤਾਂ ਵੈਸੇ ਤਾਂ ਮੈਂ ਗੁਰੂ ਧਾਰਨਾ ਤਾਂ ਝੌਂਪੜੀਆਂ ਦੀ ਕੀਤੀ ਸੀ।
ਝੋਪੜੀਆਂ ਬਣਾਉਂਦੇ ਸੀ।
ਹਾਂ, ਪਰ ਵੈਸੇ ਇਹ ਮੈਨੂੰ ਮੇਰੀ ਗਰੀਬੀ ਨੇ ਸਿਖਾਇਆ ਸੀ।
ਹੂੰ। ਅੱਛਾ, ਤੁਹਾਡਾ ਠੀਕ ਹੈ।
ਹਾਂ, ਗਰੀਬੀ ਜ਼ਿਆਦਾ ਹੋਣ ਕਰਕੇ, ਠੀਕ ਹੈ ਕਿ ਨਹੀਂ? ਫਿਰ ਇਹ ਬਣਾਉਂਦੇ ਸੀ, ਇਹਨਾਂ ਦੇ ਘਰ ਬਣਾਉਂਦੇ ਸੀ, ਫਿਰ ਉਹ ਨਾਲ ਬਹਿ ਜਾਂਦੇ।
ਹਾਂ,
ਵੈਸੇ ਉਹ ਹੌਲੀ ਹੌਲੀ ਬਦਲਦਾ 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 ਸਮਾਂ ਝੌਂਪੜੀਆਂ ਦੇ ਨਾਲ ਫਿਰ ਇਹ ਚੀਜ਼ ਮੈਨੂੰ ਜ਼ਿਆਦਾ ਉਹ ਲੱਗੀ ਵੀ ਅੱਜ ਕੱਲ ਇਹ ਲੋਪ ਹੁੰਦੀ ਜਾਂਦੀ ਹੈ, ਪਰ ਇਹਦਾ ਫਿਰ ਯੁੱਗ ਆ ਗਿਆ, ਇਹ ਆਪਣਾ ਮਤਲਬ ਕਿ ਨਾਂ ਚੱਲ ਗਿਆ।
ਜੋਗਾ ਗਿਆ, ਨਾਮ ਚੱਲ ਗਿਆ। ਤੇ ਨਾਮ ਵੀ ਪੁੱਛਾਂਗੇ ਸੋਤੋਂ। ਜਿਹੜਾ ਇਹ ਚੀਜ਼ ਹੈ ਪਸ਼ੂਆਂ ਵਾਸਤੇ ਹੈ, ਬਹੁਤ ਹੀ ਵਧੀਆ ਹੈ, ਹਨਾ?
ਹੂੰ ਹੂੰ ਹੂੰ।
ਸਰਦੀ ਦੇ ਵਿੱਚ ਤਾਂ ਇਹ ਜੇ ਆਪਾਂ ਛੱਪਰ ਵੀ ਪਾਉਣੇ ਆ ਸਾਈਡਾਂ ਤੇ ਲਾ ਕੇ, ਉਹ ਗਰਮ ਰਹਿੰਦਾ, ਤੇ ਜੇ ਆਪਣਾ ਗਰਮੀਆਂ ਦੇ ਵਿੱਚ ਇਹਨੂੰ ਉੱਪਰ ਪਾਉਣੇ ਆ ਤਾਂ ਉਹ ਠੰਡਾ ਰਹੂਗਾ।
ਹਾਂ, ਗਰਮ ਹੈ, ਗਰਮ, ਠੰਡਾ ਰਹੂਗਾ।
ਐਂ ਹੁੰਦਾ ਜੀ।
ਹਾਂਜੀ।
ਤੇ ਹੋਰ ਇਹਦੇ ਕੀ ਫਾਇਦੇ ਨੇ?
ਹੋਰ ਇੱਕ ਗੱਲ ਹੋਰ ਵੀ ਹੈਗੀ ਵੀ ਇਹਦੇ ਥੱਲੇ ਇੱਕ ਤਾਂ ਸਕੂਨ ਹੈ, ਜ਼ਿਆਦਾਤਰ ਤਾਂ ਇਹ ਗੱਲ ਹੈ ਵੀ ਪਸ਼ੂ ਬਿਮਾਰ ਨਹੀਂ ਹੁੰਦਾ ਜਲਦੀ, ਇਹਦੇ ਥੱਲੇ ਸਕੂਨ ਹੈ, ਇਹਨੇ ਗਰਮੀਆਂ ਦੇ ਵਿੱਚ ਠੰਡਾ ਰਹਿਣਾ।
ਜੀ ਜੀ
ਇੱਕ ਇੱਕ ਜਿਵੇਂ ਪਲੇਟਾਂ ਨੇ, ਕਿਸੇ ਦੀਆਂ ਵੀ ਪਲੇਟਾਂ ਤਪਦੀਆਂ ਨੇ, ਨਹੀਂ ਪਲੇਟਾਂ ਲਾਹ ਸਕਦਾ, ਤਾਂ ਇਹ ਹੇਠਾਂ ਵੀ ਅਸੀਂ ਫਿੱਟ ਕਰ ਦਿੰਦੇ ਆ ਤੇ ਤਾਹਾਂ ਵੀ ਫਿੱਟ ਕਰ ਦਿੰਦੇ ਆ ਅਸੀਂ, ਠੀਕ ਹੈ ਕਿ ਨਹੀਂ?
ਜੀ ਜੀ।
ਕੋਈ ਦਿੱਕਤ ਨਹੀਂ, ਉਹ ਫਿਰ 80% ਹੈ ਕਿ ਨਹੀਂ ਫਾਇਦਾ ਹੋ ਜਾਂਦਾ ਪਸ਼ੂਆਂ ਦਾ।
ਹੂੰ।
ਜਿਵੇਂ ਫਫਾਰੇ ਲਾਉਂਦੇ ਆ ਜਾਂ ਹੋਰ ਚੀਜ਼ਾਂ ਲਾਉਂਦੇ ਨੇ, ਦੇਖੋ ਮੈਂ ਕਿਸੇ ਨੂੰ ਐਂ ਤਾਂ ਨਹੀਂ ਕਹਿੰਦਾ ਵੀ ਨਾ ਲਵਾਓ, ਜਾਂ ਮੇਰੇ ਕੋਲੇ ਆਓ, ਠੀਕ ਹੈ ਕਿ ਨਹੀਂ?
ਹੂੰ ਹੂੰ ਹੂੰ
ਇਹ ਆਪ ਵੀ ਪਾ ਸਕਦੇ ਨੇ, ਮੇਰਾ ਤਾਂ ਇਹ ਕਹਿਣਾ ਹੈ ਵੀ ਆਪ ਵੀ ਪਾ ਲਓ,
ਆਪ ਵੀ ਪਾ ਸਕਦੇ ਨੇ। ਇਹ ਬਾਈ ਦੀ ਇੱਕ ਮੈਨੂੰ ਬਹੁਤ ਵਧੀਆ ਗੱਲ ਲੱਗੀ, ਤਾਂ ਹੀ ਮੈਂ ਬਾਈ ਕੋਲੇ ਖੜਿਆ। ਇਹ ਕਹਿੰਦਾ ਮੇਰੇ ਤੋਂ ਵੀ ਕਰਾਉਣ ਦੀ ਲੋੜ ਨਹੀਂ, ਤੁਸੀਂ ਆਪ ਵੀ ਪਾ ਸਕਦੇ ਹੋ।
ਆਪ ਵੀ ਪਾ ਸਕਦੇ ਹੋ ਤੁਸੀਂ।
ਇਹ ਕਹਿੰਦਾ ਮੈਂ ਜ਼ਰੂਰੀ, ਮੈਂ ਕੋਈ ਮਸ਼ਹੂਰੀ ਨਹੀਂ ਕਰਾਉਂਦਾ ਵੀ ਮੇਰੇ ਤੋਂ ਆ ਕੇ ਲੈ ਕੇ ਜਾਓ।
ਹਾਂ ਹਾਂ, ਆਪ ਵੀਡੀਓ ਕਾਲ ਲਾਓ, ਵੀਡੀਓ ਕਾਲ ਲਾਓ, ਵੀਡੀਓ ਕਾਲ ਤੇ ਸਮਝਾਉਂਗਾ ਮੈਂ ਵੀ ਇਸ ਤਰ੍ਹਾਂ ਪਾਉਣਾ ਹੈ।
ਇਹ ਕਹਿੰਦਾ ਤੁਸੀਂ ਆਪ ਨੇੜੇ ਤੇੜੇ ਕਦੋਂ ਚੱਕ ਕੇ ਆਪਣੇ ਚਾਦਰਾਂ ਦੇ ਉੱਪਰ ਪਾ ਲਓ। ਹਾਂ, ਤੇ ਜਿਹੜੀ ਤੁਸੀਂ ਚਾਦਰਾਂ ਕਹਿੰਦੇ ਉਹਦੇ ਉੱਤੇ ਪਾ ਸਕਦਾ ਬੰਦਾ, ਚਾਦਰਾਂ ਨੂੰ ਕੋਈ ਨੁਕਸਾਨ ਨਹੀਂ।
ਹਾਂ, ਪਾ ਸਕਦਾ ਬਿਲਕੁਲ। ਹਾਂ, ਕੋਈ ਨੁਕਸਾਨ ਨਹੀਂ।
ਠੀਕ ਹੈ,
ਇੱਕ ਇਹ ਜੇ ਡਿਲੀਵਰੀ ਕਰਨੀ ਹੈ, ਜਿੰਨੀ ਦੂਰ ਮਰਜ਼ੀ ਡਿਲੀਵਰੀ ਕਰ ਸਕਦੇ ਆ ਇਹਨੂੰ, ਗੱਡੀਆਂ ਲੱਗੀਆਂ ਹੋਈਆਂ ਨੇ ਉਸ ਹਿਸਾਬ ਦੀਆਂ।
ਇਹ ਤਾਂ ਗੱਲ ਤੁਹਾਡੀ ਆ ਗਈ ਵੀ ਪੁੱਛਾਂਗੇ ਤੁਹਾਨੂੰ। ਤੇ ਤੁਸੀਂ ਤਿਆਰ ਕਰਨ ਦੀ ਗੱਲ ਸਾਰੀ ਮੁੱਕ ਗਈ ਆਪਣੀ, ਹਨਾ?
ਹਾਂਜੀ,
ਜੇ ਕਿਸੇ ਨੇ ਉਸ ਤੋਂ ਬਣਿਆ ਬਣਾਇਆ ਲੈ ਕੇ ਜਾਣਾ, ਫੇਰ ਕੀ ਹਿਸਾਬ ਕਿਤਾਬ ਦਿੰਦੇ ਤੁਸੀਂ? ਕਿਹੋ ਜਿਹਾ ਤਿਆਰ ਕਰਕੇ ਦੇ ਦਿੰਦੇ ਹੋ ਸਾਰਾ?
ਨਹੀਂ ਉਹ ਅਗਲੇ ਦੇ ਮੁਤਾਬਕ ਹੈ, ਜਿਵੇਂ ਅਗਲਾ ਕਹੂਗਾ।
ਵੱਡਾ ਛੋਟਾ ਸਾਰੇ ਤਰ੍ਹਾਂ ਦਾ ਤਿਆਰ ਕਰ ਦਿੰਦੇ ਹੋ?
ਹਾਂ, ਹਰੇਕ ਤਰ੍ਹਾਂ ਦਾ, ਚਾਹੇ 1000
ਵੱਡਾ ਤੋਂ ਵੱਡਾ ਕਿੰਨੇ ਕੁ ਫੁੱਟ ਦਾ ਤਿਆਰ ਕਰ ਦਿੰਦੇ ਹੋ ਤੁਸੀਂ?
10 ਬਾਈ 15, ਇਹ 10 ਬਾਈ 15।
ਆਹ ਕਿਆ ਬਾਈ ਦਾ ਐਡਾ ਵੱਡਾ ਤੁਸੀਂ ਤਿਆਰ ਕਰ ਦਿੰਦੇ ਹੋ।
ਹਾਂਜੀ,
ਹਾਂਜੀ ਦੋਸਤੋ, ਦੇਖੋ ਤੁਸੀਂ ਐਡਾ ਵੱਡਾ ਤਿਆਰ ਕਰਕੇ ਤੁਸੀਂ ਆਪਦੀ ਜਗ੍ਹਾ ਤੇ ਕਿਤੇ ਮਰਜ਼ੀ ਲਿਜਾ ਸਕਦੇ ਹੋ। ਤੇ ਕਾਇ ਡੰਗਰ ਖੜ ਜਾਣਗੇ? ਤਿੰਨ ਚਾਰ ਖੜ ਜਾਣਗੇ ਨਾ, ਤਿੰਨ ਡੰਗਰ।
ਇਹ ਥੱਲੇ ਤਿੰਨ ਡੰਗਰ ਖੜਨਗੇ।
ਇਹਦੇ ਵਿੱਚ ਪਾਣੀ ਵੜਦਾ ਨਹੀਂ ਜੇ ਤੁਸੀਂ ਨਾ ਕਾਗਜ਼ ਪੈ ਜਾਊਗਾ, ਕੋਈ ਐ ਲੁਚਕਦਾ ਨਹੀਂ।
ਹਾਂ, ਕਾਗਜ਼ ਪੈ ਜੂਗਾ। ਦੇਖੋ ਇਹ ਜਿਹੜਾ ਪਾਣੀ ਹੈ, ਇਹ ਤਾਂ ਫਿਰ ਵੱਡੀ ਵੱਡੀ ਮਤਲਬ ਆਰਸੀ ਵੀ ਗਾਲ ਦਿੰਦਾ ਇਹ ਤਾਂ ਫਿਰ ਕੱਖ ਕਾਨੇ। ਜਦੋਂ ਕਾਗਜ਼ ਪੈ ਗਿਆ ਫੇਰ ਭਾਵੇਂ ਇਹ 20 ਸਾਲ ਪਿਆ ਰਹੇ।
ਇਹਦੀ 20 ਸਾਲ ਦੀ ਮਿਆਦ ਹੈਗੀ ਆ।
ਹਾਂ, ਉਹ ਹੁਣੀ ਤਾਂ ਗਿਆ ਪੁਰਾਣਾ ਯੁੱਗ, ਪੁਰਾਣੇ ਬੁੜਿਆਂ ਦੇ ਦੱਬੀਆਂ ਹੋਈਆਂ ਛੱਤਾਂ ਦੇ ਵਿੱਚੋਂ ਸਰਕੜਾ ਆਪਾਂ ਸਾਬਤਾ ਨਹੀਂ ਕੱਢਿਆ ਹੋਇਆ, ਠੀਕ ਹੈ ਕਿ ਨਹੀਂ?
ਠੀਕ ਹੈ।
ਪਾਣੀ ਵਾਲਾ ਤਾਂ ਜ਼ਰੂਰ ਗਲਦਾ ਇਹ।
ਇੱਕ ਬਾਈ ਗੱਲ ਐ ਆ, ਅੱਜ ਕੱਲ ਆਪਾਂ ਅੱਜ ਖੜੇ ਆ ਉਧਰ ਤਰਨ ਤਾਰਨ ਸਾਈਡ ਜਿਹੜੇ ਹਨਾ ਆਪਣੇ ਭਾਈਚਾਰੇ ਚ ਉਧਰ ਹੋ ਗਿਆ ਕੰਮ, ਹੜ੍ਹ ਆ ਗਏ, ਉਹਨਾਂ ਨੂੰ ਤੁਸੀਂ ਫਿਰ ਕੀ ਸਪੋਰਟ ਕਰਦੇ ਹੋ?
ਹਾਂ, ਹਾਏ ਹਾਏ ਹਾਏ,
ਕਰੀਏ ਕੁਛ ਇਹ ਛੱਪਰ ਉਧਰ ਵੀ ਇਹੋ ਜਿਹੇ ਦਾ ਕੋਈ ਕਰ ਸਕਦੇ ਹੋ?
ਵੈਸੇ ਤਾਂ ਇਹ ਗੱਲ ਕਰਨ ਵਾਲੀ ਹੈ ਨਹੀਂ, ਕਿਉਂਕਿ ਮੇਰਾ ਆਪਦਾ ਘਰ ਮੱਚਿਆ ਹੋਇਆ,
ਕਿੱਥੇ?
ਆ ਅੱਗ ਲੱਗ ਗਈ ਸੀ, ਸਾਰਾ ਘਰ ਮੱਚ ਗਿਆ ਸੀ ਮੇਰਾ।
ਅੱਛਾ,
ਇਹ ਗੱਲ ਕਰਦਾ ਵੀ ਮੇਰੇ ਖੁਦ ਆਪ ਦੇ 5 ਜਵਾਕ ਹੈ, 3 ਕੁੜੀਆਂ ਤੇ 2 ਮੁੰਡੇ। ਮੇਰੇ 4 ਜਵਾਕ ਵਿਆਹੁਣ ਵਾਲੇ ਐ। ਇਹ ਦੁਕਾਨ ਨੂੰ ਅੱਗ ਲੱਗ ਗਈ ਸੀ, ਮੈਨੂੰ ਪਤਾ ਹੈ। ਹੁਣ ਬਾਰਿਸ਼ ਦੇ ਵਿੱਚ ਘਰ ਡਿੱਗ ਪਿਆ। ਮੈਂ ਇਹ ਗੱਲ ਸੋਚਦਾ ਵੀ ਅਸੀਂ ਤਾਂ ਫੇਰ ਵੀ ਸੇਫ ਬੈਠੇ ਆਂ, ਜਿਹੜੇ ਅੱਜ ਜਿਨ੍ਹਾਂ ਦਾ ਕੁਝ ਵੀ ਨਹੀਂ ਰਿਹਾ, ਦੇਖ ਬਹੁਤ ਵੱਡੇ ਤੋਂ ਵੱਡੇ, ਅਮੀਰ ਤੋਂ ਅਮੀਰ ਬੈਠੇ ਨੇ।
ਹਾਂ।
ਆਪਾਂ ਇੰਨੇ ਅਮੀਰ ਤਾਂ ਹੈ ਨਹੀਂ, ਆਪਾਂ ਤਾਂ ਖੈਰ ਮਜ਼ਦੂਰੀ ਵਾਲੇ ਬੰਦੇ ਆ, ਵੀ ਉਹ ਘਰ ਪਵਾ ਕੇ ਦੇ ਰਹੇ ਨੇ। ਪਰ ਜਿਹੜੇ ਕਾਗਜ਼ ਪਵਾਉਣਗੇ, ਮਤਲਬ ਕਿ ਇਕੱਲਾ ਕਾਗਜ਼ ਦੇ ਕੇ ਬੈਠੇ ਐ। ਮੇਰੀ ਇਹੀ ਸੇਵੇਦਾਰਾਂ ਨੂੰ ਗਾਹਾਂ ਬੇਨਤੀ ਹੈ, ਦੇਖ ਤੁਹਾਡਾ ਚੈਨਲ ਚੱਲਦਾ ਹੈ, ਮਸ਼ਹੂਰ ਹੈ, ਠੀਕ ਹੈ ਕਿ ਨਹੀਂ?
ਜੀ ਜੀ।
ਵੀ ਸੇਵੇਦਾਰ ਇੱਥੋਂ ਮੈਨੂੰ ਕਹਿ ਕੇ ਫੋਨ ਕਰ ਦੇਣ, ਮੇਰੇ ਨਾਲ ਕੰਟੈਕਟ ਹੋ ਜੇ ਤਾਂ ਮੈਂ 15-20 ਛੱਤਾਂ, ਠੀਕ ਹੈ ਕਿ ਨਹੀਂ, ਫ੍ਰੀ ਆਪਦੇ ਔਸਤ ਦੇ ਵਿੱਚੋਂ ਦੇਊਂਗਾ ਵੀ ਉਹ ਕਾਗਜ਼ ਪਾ ਲੈਣਗੇ ਇਹਦੇ ਉੱਤੇ, ਉਹ ਕਮਰੇ ਵਾਂਗੂ ਕਮਰਾ ਬਣ ਜਾਂਦਾ ਹੈ। 5-6 ਜੀ ਰਹਿ ਸਕਦੇ ਆ ਇਹਦੇ ਥੱਲੇ।
ਜੀ।
ਉਹਨਾਂ ਦੀ ਜਿਹੜੀ ਹੁਣ ਦੀ ਉਹ ਹੁਣ ਦਾ ਟਾਈਮ ਹੈ, ਲੰਘ ਜੂਗਾ, ਗਾਹਾਂ ਪੰਜਾਬ ਖੁਸ਼ਹਾਲ ਹੋਊਗਾ ਨਾ।
ਹੁਣ ਦਾ ਟਾਈਮ ਉਹਨਾਂ ਦਾ ਲੰਘ ਜੂ। ਹਾਂਜੀ ਹਾਂ।
ਠੀਕ ਹੈ ਕਿ ਨਹੀਂ?
ਉਦੋਂ ਆਪਦਾ ਘਰ ਪਾ ਲੈਣਗੇ।
ਹਾਂ, ਬਾਕੀ ਸਿਰੇ ਜਿਹੜੇ ਸਿੱਖ ਸਾਹਿਬਾਨ ਨੇ, ਬਾਜੀਗਰ ਬਰਾਦਰੀ ਦਾ ਵੀ ਇੱਥੇ ਇਕੱਠ ਹੋਇਆ ਸੀ।
ਓਕੇ।
ਹੈਂ, ਉਹ ਮੇਰੇ ਨਾਲ ਵੀ ਹੈਲਪ ਕਰਨਾ ਚਾਹੁੰਦੇ ਆ। ਠੀਕ ਹੈ ਕਿ ਨਹੀਂ? ਸਾਰੀ ਬਾਜੀਗਰ ਬਰਾਦਰੀ ਸਿੱਖ ਸਾਹਿਬਾਨਾਂ ਦੇ ਨਾਲ ਹੈ, ਸੇਵੇਦਾਰਾਂ ਦੇ ਨਾਲ ਹੈ। ਅਸੀਂ ਉਹਨਾਂ ਦੇ ਨਾਲ ਆ। ਠੀਕ ਹੈ ਕਿ ਨਹੀਂ? ਜਿਵੇਂ ਉਹ ਕਹਿਣਗੇ ਅਸੀਂ ਉਵੇਂ ਕਰਾਂਗੇ।
ਜੀ।
ਸੇਵੇਦਾਰ ਮੈਨੂੰ ਫੋਨ ਕਰ ਦੇਣ, ਕੰਟੈਕਟ ਕਰ ਦੇਣ, ਮੈਂ ਛੱਤਾਂ ਬਣਾਉਂਗਾ। ਜੇ ਉੱਥੇ ਕਹਿ ਦੇਣਗੇ ਤਾਂ ਮੈਂ ਉੱਥੇ ਵੀ ਆ ਜਾਊਂਗਾ।
ਅੱਛਾ, ਉੱਥੇ ਹੀ ਆ ਜਾਓਗੇ ਤੁਸੀਂ?
ਹਾਂ, ਜਿਵੇਂ ਕਹਿਣਗੇ ਉਵੇਂ ਕਰ ਲਾਂਗੇ ਆਪਾਂ।
ਠੀਕ ਹੈ।
ਹਾਂ, ਇੱਥੋਂ ਤਾਂ ਮੈਂ ਹੁਣ ਜੇ ਮੈਂ ਕੱਲਾ ਕਹਾਂ ਵੀ ਕੱਲਾ ਤਾਂ ਮੈਂ ਲੈ ਕੇ, ਮੇਰੀ ਪਹੁੰਚ ਹੈ ਨਹੀਂ ਇੰਨੀ।
ਠੀਕ ਹੈ।
ਜੇ ਮੇਰੀ ਪਹੁੰਚ ਹੁੰਦੀ ਨਾ ਕਦੇ, ਠੀਕ ਹੈ ਕਿ ਨਹੀਂ, ਤਾਂ ਮੈਂ ਜਾ ਵੜਦਾ। ਜੇ ਆ ਜਾਣ ਸੇਵੇਦਾਰ ਤੇ ਜਿਵੇਂ ਮਰਜ਼ੀ ਕੰਟੈਕਟ ਕਰਕੇ ਮੈਂ ਇਹਨਾਂ ਦੇ ਘਰ ਦੇ ਦੂੰਗਾ।
ਠੀਕ ਹੈ ਜੀ।
15-20 ਛੱਤਾਂ ਮਤਲਬ ਕਿ ਦੇ ਦੂੰਗਾ।
20 ਛੱਤਾਂ ਤੁਸੀਂ ਦੇ ਸਕਦੇ ਹੋ?
ਹਾਂ, ਦੇ ਹਾਂ, ਦੇ ਸਕਦੇ ਹਾਂ।
15 ਤੋਂ ਲੈ ਕੇ 20 ਤੱਕ। ਤਿਆਰ ਕਰਕੇ ਐਡੀ ਐਡੀਆਂ।
ਹਾਂ ਹਾਂ।
ਠੀਕ ਹੈ।
ਬਿਲਕੁਲ, ਇਹਨਾਂ ਦੇ ਥੱਲੇ ਉਹਨਾਂ ਦਾ ਵਿਚਾਰਿਆਂ ਦਾ ਟਾਈਮ ਲੰਘ ਜੂਗਾ, ਠੀਕ ਹੈ ਕਿ ਨਹੀਂ? ਗਾਹਾਂ ਸਮਾਂ ਆਉਂਦਾ ਰਹਿੰਦਾ, ਬਦਲਦਾ ਰਹਿੰਦਾ।
ਜਦੋਂ ਸਮਾਂ ਫਿਰ ਪਾਣੀ ਘਟ ਗਿਆ, ਫਿਰ ਉਹ ਜਿਹਾ ਹੱਲ ਹੋ ਜਾਊਗਾ।
ਹਾਂ, ਉਹ ਜਿਹਾ
ਹੁਣ ਦਾ ਟਾਈਮ ਉਹਨਾਂ ਦਾ ਲੰਘ ਜੂ, ਚਾਦਰਾਂ ਤਾਂ ਨਹੀਂ ਲੋਟ ਆਉਂਦੀਆਂ ਉਹ ਪਾਈਆਂ ਹੋਈਆਂ।
ਹਾਂ ਹਾਂ, ਮੈਂ ਤਾਂ ਇੰਨਾ ਕੁ ਕਰ ਸਕਦਾ।
ਠੀਕ ਹੈ ਜੀ।
ਠੀਕ ਹੈ ਕਿ ਨਹੀਂ?
ਤੇ ਜਿਹੜੀ ਤੁਸੀਂ ਛੱਡਣ ਦੀ ਕਿਸੇ ਨੂੰ ਆਪਾਂ ਗੱਲ ਲਈਏ ਇਹਨੂੰ ਦੁਬਾਰਾ, ਜੇ ਹੁਣ ਬੰਦਾ ਨਹੀਂ ਲਿਜਾ ਸਕਦਾ ਕੋਈ, ਤੁਹਾਡੇ ਤੇ ਕੋਈ ਫੋਨ ਤੇ ਕਨੈਕਟ ਕਰਦਾ ਹੈ, ਤੁਸੀਂ ਪਹੁੰਚ ਕਰ ਦਿੰਦੇ ਹੋ?
ਹਾਂ। ਹਾਂ। ਹਾਂ, ਬਿਲਕੁਲ।
ਪਹੁੰਚ ਤੁਹਾਡੇ ਕੋਲੇ ਉੱਥੇ ਜਾ ਕੇ ਫਿੱਟ ਵੀ ਕਰਾਂਗੇ?
ਦੇਖੋ ਜੀ, ਯਕੀਨ ਬੰਦੇ ਦਾ ਹੋਣਾ ਚਾਹੀਦਾ, ਸਾਈ ਤਾਂ ਜ਼ਰੂਰ ਪਊਗੀ। ਸਾਈ ਤਾਂ ਪੈਣੀ ਪੈਣੀ, ਠੀਕ ਹੈ ਕਿ ਨਹੀਂ? ਸਾਈ ਲੈਣੇ ਅਸੀਂ, ਉਹ ਗਾਹਾਂ ਅਗਲੇ ਦਾ ਯਕੀਨ ਆ, ਚਾਹੇ ਇੱਥੇ ਆ ਕੇ ਸਾਨੂੰ ਉਹ ਕਰ ਜੇ ਸਾਈ, ਜੇ ਫੋਨ ਤੇ ਕਹੂਗਾ ਅਸੀਂ ਭੇਜ ਦਿੰਨੇ ਆ। ਅੰਮ੍ਰਿਤਸਰ, ਤਰਨ ਤਾਰਨ, ਮੋਗਾ, ਇਧਰ ਲੁਧਿਆਣਾ ਹੋ ਗਿਆ, ਇਧਰ ਜਿੰਨਾ ਏਰੀਆ ਹੈਗਾ, ਠੀਕ ਹੈ ਕਿ ਨਹੀਂ? ਤੇ ਅਸੀਂ ਐਂ ਵੀ ਭੇਜ ਦਿੰਦੇ ਨੇ।
ਠੀਕ ਹੈ।
ਜਿੰਨੀ ਦੂਰ ਮਰਜ਼ੀ ਹੋਵੇ।
ਤੁਹਾਡਾ ਫੋਨ ਨੰਬਰ ਬੋਲ ਦਿਓ ਇੱਕ ਵਾਰ।
98788 68030 ਆਪਣਾ ਨੰਬਰ ਹੈ।
ਠੀਕ ਹੈ। ਠੀਕ ਹੈ। ਤੇ ਹੁਣ ਬੋਲ ਦਿਓ ਜਿੱਥੇ ਆਪਾਂ ਐਡਰੈਸ ਖੜੇ ਆ।
ਹਾਂ।
ਇੱਧਰ ਪੈ ਗਿਆ ਮੌੜ ਮੰਡੀ।
ਹਾਂ, ਇੱਧਰ ਮੌੜ ਮੰਡੀ ਬਠਿੰਡਾ ਇਹ ਰੋਡ ਆ, ਇੱਧਰ ਪਟਿਆਲਾ ਮਾਨਸਾ।
ਇੱਧਰ ਹੁਣ ਤਾਂ ਮਾਨਸਾ ਆ ਗਿਆ ਨੇੜੇ।
ਹਾਂ, ਮਾਨਸਾ ਆ ਗਿਆ।
ਮਾਨਸਾ ਤੋਂ ਬਠਿੰਡਾ ਮੌੜ ਮੰਡੀ ਆ ਖੜੇ ਆਪਾਂ ਰੋਡ ਦੇ ਉੱਤੇ।
ਯਾਨੀ ਕਿ ਸਿੱਧੂ ਮੂਸੇ ਵਾਲੇ ਦੇ ਪਿੰਡ ਦੇ ਨਾਲ ਆ ਅਸੀਂ।
ਇੱਥੋਂ ਕਿੰਨੀ ਕੁ ਦੂਰ ਆ ਇਹਨਾਂ ਦਾ?
ਇਹਨਾਂ ਦਾ ਪਿੰਡ ਸਾਰਾ 10-12 ਕਿਲੋਮੀਟਰ ਮੰਨ ਲਓ।
ਸਿੱਧੂ ਮੂਸੇ ਵਾਲੇ ਦੇ ਕੋਲ।
ਹਾਂ, ਸਿੱਧੂ ਮੂਸੇ ਵਾਲੇ ਦੇ ਪਿੰਡ ਦੇ ਕੋਲੇ ਖੜੇ ਆ ਅਸੀਂ। ਤੇ ਰੋਡ ਦੇ ਉੱਪਰ ਹੀ ਆਪਣੀ ਦੁਕਾਨ ਹੈ। ਇੱਧਰ ਖਾਲਸਾ ਨਰਸਰੀ ਆਉਂਦੀ ਹੈ, ਇੱਧਰ ਅਕਾਲ ਅਕੈਡਮੀ ਆ ਜਾਂਦੀ ਹੈ।
ਠੀਕ ਹੈ ਜੀ।
ਰਾਜਪਾਲ ਨਰਸਰੀ।
ਠੀਕ ਹੈ ਜੀ।
ਠੀਕ ਹੈ ਕਿ ਨਹੀਂ? ਤੇ ਸੁੱਖਾ ਸਿੰਘ ਵਾਲਾ ਆਪਣਾ ਖਾਸ ਪਿੰਡ ਹੋ ਗਿਆ। ਵੈਸੇ ਭਾਈ ਦੇਸਾ ਤੇ ਸੁੱਖਾ ਸਿੰਘ ਵਾਲਾ ਇੱਕੋ ਹੀ ਪਿੰਡ ਹੋਇਆ ਪਿਆ। ਸਾਡਾ ਇੱਕੋ ਹੀ ਅੱਡਾ ਪੈਂਦਾ ਹੈ।
ਠੀਕ ਹੈ ਜੀ।
ਠੀਕ ਹੈ ਕਿ ਨਹੀਂ?
ਠੀਕ ਹੈ।